ਦਿਲ ਦਹਿਲਾ ਦੇਣ ਵਾਲਾ ਵੀਡੀਓ, ਤੁਸੀਂ ਵੀ ਦੇਖੋ ਜੀ। ਇਹ ਇੱਕ ਪਿਤਾ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਤੇ ਬਿਠਾ ਕੇ ਲਿਜਾ ਰਿਹਾ ਸੀਗਾ ਤੇ ਕਿਸ ਤਰੀਕੇ ਨਾਲ ਸਰਕਾਰ ਦੀ ਅਣਦੇਖੀ ਦੇ ਗਟਰਾਂ ਦੇ ਢੱਕਣ ਖੁੱਲ੍ਹੇ ਹੋਏ ਤੇ ਵਿਚਾਰੇ ਵਿੱਚ ਗਿਰ ਗਏ ਮੋਟਰਸਾਈਕਲ ਦੇ ਨਾਲ ਤੇ ਨਾਲ ਹੀ ਦੋ ਛੋਟੇ ਬੱਚੇ। ਪੂਰਾ ਵੀਡੀਓ ਦੇਖ ਕੇ ਜਾਇਓ ਜੀ, ਨਾਲ ਲਗਾ ਰਹੇ ਹਾਂ ਜੀ ਪੂਰੀ ਰਿਪੋਰਟ। ਤੇ ਉੱਥੇ ਚੀਕ ਚਿਹਾੜਾ ਮੱਚ ਗਿਆ।
ਸੀਵਰੇਜ ਦੇ ਵਿੱਚ ਇੱਕ ਬਾਈਕ ਸਵਾਰ ਆਪਣੇ ਬੱਚਿਆਂ ਸਮੇਤ ਡਿੱਗ ਗਿਆ, ਜਿਸ ਦੀਆਂ ਤਸਵੀਰਾਂ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ ਨੇ। ਨਗਰ ਨਿਗਮ ਦੀ ਇਹ ਲਾਪਰਵਾਹੀ ਸਾਹਮਣੇ ਆਈ ਹੈ ਲੁਧਿਆਣਾ ਦੇ ਢੰਡਾਰੀ ਤੋਂ, ਜਿੱਥੇ ਸੜਕ ਵਿਚਕਾਰ ਗਹਿਰਾ ਖੱਡਾ ਪੱਟਿਆ ਹੋਇਆ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਤੇ ਬਾਈਕ ਸਵਾਰ ਦੋ ਬੱਚਿਆਂ ਸਮੇਤ ਇਸ ਗਹਿਰੇ ਖੱਡੇ ਦੇ ਵਿੱਚ ਜਾ ਡਿੱਗਿਆ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਇਹ ਬਾਈਕ ਸਵਾਰ ਬੱਚਿਆਂ ਨੂੰ ਸਕੂਲ ਛੱਡਣ ਜਾ ਰਿਹਾ ਹੁੰਦਾ ਹੈ, ਪਰ ਇਹ ਸੜਕ ਸਾਰੀ ਹੀ ਪੱਟੀ ਹੋਈ ਸੀ, ਜਿਸ ਕਾਰਨ ਬਾਈਕ ਸਵਾਰ ਖੱਡੇ ਵਾਲੇ ਪਾਸੇ ਦੀ ਬਾਈਕ ਨੂੰ ਮੋੜ ਲੈਂਦਾ ਹੈ, ਪਰ ਅਚਾਨਕ ਬਾਈਕ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਦੇਖਦੇ ਹੀ ਦੇਖਦੇ ਬਾਈਕ ਸਮੇਤ ਸ਼ਖਸ ਬੱਚਿਆਂ ਦੇ ਨਾਲ ਇਸ ਖੱਡੇ ਦੇ ਵਿੱਚ ਜਾ ਡਿੱਗਦਾ ਹੈ, ਜਿਸ ਤੋਂ ਬਾਅਦ ਲੋਕ ਵੀ ਇਕੱਠਾ ਹੋ ਜਾਂਦੇ ਨੇ ਤੇ ਹਰ ਪਾਸੇ ਚੀਕ ਚਿਹਾੜਾ ਮਚ ਪੈਂਦਾ ਹੈ। ਜਿਸ ਤੋਂ ਬਾਅਦ ਲੋਕਾਂ ਦੀ ਮਦਦ ਦੇ ਨਾਲ ਜਿਵੇਂ ਤਿਵੇਂ ਕਰਕੇ ਤਿੰਨਾਂ ਨੂੰ ਖੱਡੇ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਹਾਲਾਂਕਿ ਨਗਰ ਨਿਗਮ ਦੀ ਇਸ ਲਾਪਰਵਾਹੀ ਦਾ ਲੋਕਾਂ ਵੱਲੋਂ ਕਰੜਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਉਧਰ ਸਾਬਕਾ ਚੇਅਰਮੈਨ ਅਤੇ ਇਲਾਕੇ ਦੇ ਸਾਬਕਾ ਕੌਂਸਲਰ ਦੇ ਪਿਤਾ ਨੇ ਨਗਰ ਨਿਗਮ ਉੱਤੇ ਵੱਡੇ ਸਵਾਲ ਚੁੱਕੇ ਨੇ ਅਤੇ ਕਿਹਾ ਕਿ ਅਜਿਹੇ ਖੱਡੇ ਕਈ ਥਾਵਾਂ ਤੇ ਪੱਟੇ ਹੋਏ ਨੇ, ਜੋ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਫਿਲਹਾਲ ਇਹ ਰੂਹ ਨੂੰ ਕੰਬਾਉਣ ਵਾਲੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹ ਹਾਦਸਾ ਵਾਪਰਦਾ ਹੈ।
ਅੱਜ ਮੇਰੇ ਕੋਲੋਂ ਤਕਰੀਬਨ 1-1:30 ਵਜੇ ਦੇ ਨੇੜੇ ਤੇੜੇ ਮੈਨੂੰ ਫੋਨ ਆਇਆ ਕਿ ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਰੋਡ ਬਣ ਰਹੀ ਆ, ਉਹਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ। ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਨੂੰ ਸੜਕ ਜਾਂਦੀ ਆ, ਉਹਦੇ ਤੇ ਪਿਛਲੇ ਸਮੇਂ ਤੋਂ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ, ਉਹਤੇ ਸੜਕ ਬਣ ਰਹੀ ਆ। ਤੇ ਅੱਜ 1 ਵਜੇ ਦੇ ਆਸ-ਪਾਸ ਇੱਕ ਨੌਜਵਾਨ ਆਪਣੇ ਬੱਚਿਆਂ ਨੂੰ, ਉਹਦੇ ਬੱਚਿਆਂ ਨੂੰ ਸਕੂਲੋਂ ਲੈਣ ਜਾ ਰਿਹਾ ਸੀ ਤੇ ਲੈ ਕੇ ਵਾਪਸ ਆਇਆ। ਜਦੋਂ ਉਹ ਢੰਡਾਰੀ ਸਕੂਲ ਤੋਂ ਆਪਣੇ ਬੱਚੇ ਵਾਪਸ ਲੈ ਕੇ ਈਸਟਮੈਨ ਚੌਂਕ ਨੂੰ ਆ ਰਿਹਾ ਸੀਗਾ, ਜਦੋਂ ਉਸ ਮੇਨ ਹਾਲ ਦੇ ਕੋਲ ਪਹੁੰਚਿਆ ਤੇ ਉਹਦਾ ਪੈਰ ਸਲਿੱਪ ਹੋਣ ਦੇ ਨਾਲ ਉਹ ਸਮੇਤ ਆਪਣੇ ਬੱਚਿਆਂ ਦੇ ਉਸ ਵੱਡੇ ਸੀਵਰੇਜ ਦੇ ਵਿੱਚ ਗਿਰ ਗਿਆ, ਜਿਹੜਾ ਸੀਵਰੇਜ ਤਕਰੀਬਨ 18-20 ਫੁੱਟ ਡੂੰਘਾ।
ਪੂਰਾ ਦੇਖ ਕੇ
ਉਹ ਸੀਵਰੇਜ ਜਿਹੜਾ ਡਾਟਾਂ ਦੇ ਨਾਲ ਵੱਡਾ, ਜਿਹਨੂੰ 60 ਇੰਚੀ ਕਹਿੰਦੇ, 60-65 ਇੰਚੀ, ਜੋ ਵੀ ਮੌਕੇ ਮੁਤਾਬਕ ਹੈਗਾ, ਉਹ ਵੱਡਾ ਸੀਵਰੇਜ ਜਿਹੜਾ ਉਹ ਡਾਟਾਂ ਵਾਲਾ ਪਿਆ ਹੋਇਆ, ਇਹ ਬੜਾ ਵੱਡਾ ਦਰਦਨਾਕ ਹਾਦਸਾ ਜਿਹੜੀ ਅੱਜ ਇਲਾਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਉਸ ਨੌਜਵਾਨ ਦੀ, ਉਹਦੇ ਬੱਚਿਆਂ ਦੀ ਜਿਹੜੀ ਆ ਜ਼ਿੰਦਗੀ ਬਚ ਗਈ।
ਆਪਣੇ ਪੰਜਾਬ ਸੁਣੋ ਤੁਸੀਂ ਧਿਆਨ
ਤੇ ਮੈਂ ਸਮਝਦਾ ਕਿ ਜਿੱਥੇ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹੋ ਜਿਹੇ ਹਾਦਸਿਆਂ ਦੇ ਵਾਸਤੇ, ਉੱਥੇ ਸਾਡੇ ਇਸ ਇਲਾਕੇ ਦੇ ਜਿਹੜੇ ਐਮਐਲਏ ਆ, ਉਹਨਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਕਿ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਨਾ ਹੋਵੇ। ਤੇ ਉਹ ਆਮ ਆਦਮੀ ਪਾਰਟੀ ਬਹੁਤ ਵੱਡੇ ਦਾਅਵੇ ਤੇ ਕਰਦੀ ਹੈ, ਲੇਕਿਨ ਇਹੋ ਜਿਹੇ ਹਾਦਸੇ ਰੋਕਣ ਵਾਸਤੇ ਕੋਈ ਉਪਰਾਲਾ ਨਹੀਂ ਹੋ ਰਿਹਾ। ਮੈਂ ਕਮਿਸ਼ਨਰ ਸਾਹਿਬ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਠੇਕੇਦਾਰ ਹੋਣ, ਚਾਹੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੋਣ, ਉਹਨਾਂ ਦੀ ਅਣਗਹਿਲੀ ਵਾਸਤੇ ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਵੀਡੀਓ ਤੁਹਾਨੂੰ ਮੈਂ ਪੇਸ਼ ਵੀ ਕਰੂੰਗਾ।
ਮਾੜੇ ਤੇ ਮਾੜੇ
ਉਹ ਵੀਡੀਓ ਜਿਹੜੀ ਆ ਉੱਥੇ ਲੱਗੇ ਹੋਏ ਕੈਮਰਿਆਂ ਦੀ ਫੁਟੇਜ ਆ, ਉਹਦੇ ਆਧਾਰ ਤੇ ਮੈਨੂੰ ਜੋ ਇਲਾਕੇ ਦੇ ਲੋਕਾਂ ਨੇ ਦੱਸਿਆ, ਉਹਦੀ ਮੈਂ ਜਾ ਕੇ ਮੌਕੇ ਤੇ ਗਿਆ, ਮੌਕਾ ਵੇਖਿਆ ਤੇ ਉਹ ਬਹੁਤ ਵੱਡਾ ਹਾਦਸਾ ਜਿਹੜਾ ਹੋਣੋਂ ਬਚ ਗਿਆ। ਤੋ ਮੈਂ ਇਹੀ ਗੱਲ ਕਹੂੰਗਾ ਪ੍ਰਸ਼ਾਸਨ ਨੂੰ, ਵਿਸ਼ੇਸ਼ ਤੌਰ ਤੇ ਆਪਣੇ ਇਲਾਕੇ ਦੇ ਐਮਐਲਏ ਨੂੰ, ਇਹੋ ਜਿਹੇ ਹਾਦਸਿਆਂ ਨੂੰ ਵਾਸਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ।